On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ 5 ਭੈਣਾ ਦਾ ਇਕਲੌਤੇ ਭਰਾ ਦਾ ਨਸ਼ਾ ਤਸਕਰਾਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਉਸ ਨੌਜਵਾਨ ਦੀ ਪਛਾਣ ਹੈ ਜਿਹੜੀ ਕਿ ਦੀਪ ਵਾਸੀ ਮੋੜ ਮੰਡੀ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ। ਤੁਹਾਨੂੰ ਦੱਸ ਦਈਏ ਕਿ ਦੀਪ ਵੱਲੋਂ ਅਕਸਰ ਹੀ ਨਸ਼ਾ ਤਸਕਰਾਂ ਦੇ ਖਿਲਾਫ ਵਿਰੋਧ ਕੀਤਾ ਜਾਂਦਾ ਸੀ, ਪਰ ਨਸ਼ਾ ਤਸਕਰਾਂ ਵੱਲੋਂ ਇਕੱਠੇ ਹੋ ਕੇ ਉਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਅਤੇ ਜਿਹੜੀ ਪੁਲਿਸ ਹੈ, ਪੁਲਿਸ ਵੀ ਇਸ ਕੇਸ ਦੇ ਵਿੱਚ ਕਾਰਵਾਈ ਕਰਦੀ ਹੈ ਅਤੇ ਪੰਜਾਬ ਪੁਲਿਸ ਵੱਲੋਂ ਕਹਿਣਾ ਹੈ ਕਿ ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਨੇ ਦੀਪ ਦਾ ਕਤਲ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕਰਾਂਗੇ ਅਤੇ ਐਕਸ਼ਨ ਵੀ ਜਿਹੜਾ ਕਿ ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਲਿਆ ਜਾਵੇਗਾ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਕੀ ਕਹਿਣਾ ਹੈ ਅਤੇ ਪੰਜਾਬ ਪੁਲਿਸ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ, ਚਿੱਟਾ ਚੁੱਟਾ ਵੇਚਦੇ ਸੀਗੇ। ਇਹ ਰੋਕਦਾ ਰੋਕਦਾ ਸੀਗਾ ਇਹਨੂੰ, ਕਹਿੰਦੇ ਦੇਖਾਂਗੇ। ਵੱਢ ਕੇ ਦਹੀਂ ਲੈਣ ਗਿਆ ਗਾ, ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ। ਹਾਏ ਵੀਰੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਚਾਹੀਦਾ ਵੀਰੇ, ਸਾਨੂੰ ਕੁਛ ਨਹੀਂ ਚਾਹੀਦਾ ਗਾ। ਅਸੀਂ ਚਾਰ ਭੈਣਾਂ ਗੀਆਂ, ਇੱਕ ਹੀ ਭਰਾ ਸੀ ਸਾਡੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰੇ।
ਇਹ ਸਾਡੇ ਕੋਲ ਕੱਲ੍ਹ ਇੰਟੀਮੇਸ਼ਨ ਆਈ ਸੀ, ਇੱਕ ਡੈੱਡ ਬੋਡੀ ਦਾ ਰੁਕਾ ਆਇਆ ਸੀ ਵੀ ਦੀਪ ਸਿੰਘ son of Karan Singh RO Maur Mandi ਦਾ ਸੀਗਾ, 22 ਕੁ ਸਾਲ ਉਮਰ ਸੀ ਇਹਦੀ। ਇਹਦੀ ਦੌਰਾਨੇ ਇਲਾਜ ਡੈਥ ਹੋ ਗਈ ਸੀਗੀ। ਪਹਿਲਾਂ CH Bathinda ਦਾਖਲ ਹੋਇਆ ਸੀ, ਜਿੱਥੇ ਡਾਕਟਰਾਂ ਨੇ ਇਹਨੂੰ ਹਾਇਰ ਇੰਸਟੀਚਿਊਟ ਤੇ ਰੈਫਰ ਕਰਤਾ ਸੀ ਤੇ ਰਸਤੇ ਵਿੱਚ ਹੀ ਮੌਤ ਹੋ ਗਈ ਸੀ।
ਇਹ ਕਾਰਨ ਕੀ ਹੋਇਆ?
ਜੇ ਇਹਦੇ ਸੰਬੰਧ 'ਚ ਅਸੀਂ ਇਹਦੇ ਇੱਕ ਚਾਚਾ ਜੀ ਹੈਗੇ ਦਰਸ਼ਨ ਸਿੰਘ ਸਨ of Arjan Singh, ਵਾਸੀ ਵਾਰਡ ਨੰਬਰ 10 ਨੇੜੇ ਪੀਰਖਾਨਾ ਮੌੜ ਮੰਡੀ। ਇਹਨਾਂ ਨੇ ਬਿਆਨ ਦਰਜ ਕਰਾਇਆ ਵੀ ਜਿਹੜਾ ਇਹਨਾਂ ਦਾ ਭਤੀਜਾ ਦੀਪ ਸਿੰਘ, ਇਹ ਕੁਛ ਇਹਦੇ ਸੀਗੇ, ਇਹਦੇ ਐਂਟੀ ਮੁੰਡੇ ਸੀਗੇ ਕੁਛ, ਸੁਭਾਸ਼ ਕੁਮਾਰ ਇਹਦੀ ਸੁਭਾਸ਼ੀ, ਪ੍ਰੀਤ ਸਨ of Harbans Lal, Sahil son of Shivji Ram ਤੇ ਆਕਾਸ਼ਦੀਪ ਸਨ of Sukhwinder Singh ਤੇ 6 ਅਨਨੋਨ ਬੰਦੇ ਹੋਰ ਆਏ ਸੀਗੇ। ਕਹਿੰਦੇ ਇਹ ਵਜ੍ਹਾ ਰੰਜਿਸ਼ ਇਹ ਲਿਖਾਈ ਇਹਨਾਂ ਨੇ ਵੀ ਜਿਹੜਾ ਦੀਪ ਸਿੰਘ ਹੈਗਾ, ਇਹ ਮੁੰਡਿਆਂ ਨੂੰ ਇੱਥੇ ਬਸਤੀ 'ਚ ਨਸ਼ਾ ਵੇਚਣ ਤੋਂ ਰੋਕਦਾ ਸੀਗਾ। ਬਾਕੀ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਅਸਲ ਵਜ੍ਹਾ ਸੀ, ਜਦੋਂ ਦੋਸ਼ੀ ਗ੍ਰਿਫਤਾਰ ਹੋ ਜਾਣ।
ਕੋਈ ਗ੍ਰਿਫਤਾਰ ਹੋਈ ਹੈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਅਜੇ ਟੀਮਾਂ ਭੇਜੀਆਂ ਹੋਈਆਂ, ਜਲਦੀ ਅਸੀਂ ਬੰਦੇ ਰਾਊਂਡ ਅਪ ਕਰਕੇ ਤੇ ਬੰਦ ਕੇਂਦਰੀ ਜੇਲ੍ਹ ਬਠਿੰਡਾ ਕਰਾਵਾਂਗੇ।
On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ 5 ਭੈਣਾ ਦਾ ਇਕਲੌਤੇ ਭਰਾ ਦਾ ਨਸ਼ਾ ਤਸਕਰਾਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਉਸ ਨੌਜਵਾਨ ਦੀ ਪਛਾਣ ਹੈ ਜਿਹੜੀ ਕਿ ਦੀਪ ਵਾਸੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ। ਤੁਹਾਨੂੰ ਦੱਸ ਦਈਏ ਕਿ ਦੀਪ ਵੱਲੋਂ ਅਕਸਰ ਹੀ ਨਸ਼ਾ ਤਸਕਰਾਂ ਦੇ ਖਿਲਾਫ ਵਿਰੋਧ ਕੀਤਾ ਜਾਂਦਾ ਸੀ, ਪਰ ਨਸ਼ਾ ਤਸਕਰਾਂ ਵੱਲੋਂ ਇਕੱਠੇ ਹੋ ਕੇ ਉਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਅਤੇ ਜਿਹੜੀ ਪੁਲਿਸ ਹੈ, ਪੁਲਿਸ ਵੀ ਇਸ ਕੇਸ ਦੇ ਵਿੱਚ ਕਾਰਵਾਈ ਕਰਦੀ ਹੈ ਅਤੇ ਪੰਜਾਬ ਪੁਲਿਸ ਵੱਲੋਂ ਕਹਿਣਾ ਹੈ ਕਿ ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਨੇ ਦੀਪ ਦਾ ਕਤਲ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕਰਾਂਗੇ ਅਤੇ ਐਕਸ਼ਨ ਵੀ ਜਿਹੜਾ ਕਿ ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਲਿਆ ਜਾਵੇਗਾ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਕੀ ਕਹਿਣਾ ਹੈ ਅਤੇ ਪੰਜਾਬ ਪੁਲਿਸ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ, ਚਿੱਟਾ ਚੁੱਟਾ ਵੇਚਦੇ ਸੀਗੇ। ਇਹ ਰੋਕਦਾ ਰੋਕਦਾ ਸੀਗਾ ਇਹਨੂੰ, ਕਹਿੰਦੇ ਦੇਖਾਂਗੇ। ਵੱਢ ਕੇ ਦਹੀਂ ਲੈਣ ਗਿਆ ਗਾ, ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ। ਹਾਏ ਵੀਰੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਚਾਹੀਦਾ ਵੀਰੇ, ਸਾਨੂੰ ਕੁਛ ਨਹੀਂ ਚਾਹੀਦਾ ਗਾ। ਅਸੀਂ ਚਾਰ ਭੈਣਾਂ ਗੀਆਂ, ਇੱਕ ਹੀ ਭਰਾ ਸੀ ਸਾਡੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰੇ।
ਇਹ ਸਾਡੇ ਕੋਲ ਕੱਲ੍ਹ ਇੰਟੀਮੇਸ਼ਨ ਆਈ ਸੀ, ਇੱਕ ਡੈੱਡ ਬੋਡੀ ਦਾ ਰੁਕਾ ਆਇਆ ਸੀ ਵੀ ਦੀਪ ਸਿੰਘ son of Karan Singh RO Maur Mandi ਦਾ ਸੀਗਾ, 22 ਕੁ ਸਾਲ ਉਮਰ ਸੀ ਇਹਦੀ। ਇਹਦੀ ਦੌਰਾਨੇ ਇਲਾਜ ਡੈਥ ਹੋ ਗਈ ਸੀਗੀ। ਪਹਿਲਾਂ CH Bathinda ਦਾਖਲ ਹੋਇਆ ਸੀ, ਜਿੱਥੇ ਡਾਕਟਰਾਂ ਨੇ ਇਹਨੂੰ ਹਾਇਰ ਇੰਸਟੀਚਿਊਟ ਤੇ ਰੈਫਰ ਕਰਤਾ ਸੀ ਤੇ ਰਸਤੇ ਵਿੱਚ ਇਹਦੀ ਮੌਤ ਹੋ ਗਈ ਸੀ।
ਇਹ ਕਾਰਨ ਕੀ ਹੋਇਆ?
ਜੇ ਇਹਦੇ ਸੰਬੰਧ 'ਚ ਅਸੀਂ ਇਹਦੇ ਇੱਕ ਚਾਚਾ ਜੀ ਹੈਗੇ ਦਰਸ਼ਨ ਸਿੰਘ ਸਨ of Arjan Singh, ਵਾਸੀ ਵਾਰਡ ਨੰਬਰ 10, ਨੇੜੇ ਪੀਰਖਾਨਾ, ਮੌੜ ਮੰਡੀ। ਇਹਨਾਂ ਨੇ ਬਿਆਨ ਦਰਜ ਕਰਾਇਆ ਵੀ ਜਿਹੜਾ ਇਹਨਾਂ ਦਾ ਭਤੀਜਾ ਦੀਪ ਸਿੰਘ, ਇਹ ਕੁਛ ਇਹਦੇ ਸੀਗੇ, ਇਹਦੇ ਐਂਟੀ ਮੁੰਡੇ ਸੀਗੇ ਕੁਛ, ਸੁਭਾਸ਼ ਕੁਮਾਰ ਇਹਦੀ ਸੁਭਾਸ਼ੀ, ਪ੍ਰੀਤ son of Harbans Lal, Sahil son of Shivji Ram ਤੇ ਆਕਾਸ਼ਦੀਪ ਸਨ of Sukhwinder Singh ਤੇ 6 ਅਨਨੋਨ ਬੰਦੇ ਹੋਰ ਆਏ ਸੀਗੇ ਕਹਿੰਦੇ। ਇਹ ਵਜ੍ਹਾ ਰੰਜਿਸ਼ ਇਹ ਲਿਖਾਈ ਇਹਨਾਂ ਨੇ ਵੀ ਜਿਹੜਾ ਦੀਪ ਸਿੰਘ ਹੈਗਾ, ਇਹ ਮੁੰਡਿਆਂ ਨੂੰ ਇੱਥੇ ਬਸਤੀ 'ਚ ਨਸ਼ਾ ਵੇਚਣ ਤੋਂ ਰੋਕਦਾ ਸੀਗਾ। ਬਾਕੀ ਅੱਗੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਅਸਲ ਵਜ੍ਹਾ ਸੀ, ਜਦੋਂ ਦੋਸ਼ੀ ਗ੍ਰਿਫਤਾਰ ਹੋ ਜਾਣ।
ਕੋਈ ਗ੍ਰਿਫਤਾਰ ਹੋਈ ਹੈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ ਜੀ, ਟੀਮਾਂ ਭੇਜੀਆਂ ਹੋਈਆਂ, ਜਲਦੀ ਅਸੀਂ ਬੰਦੇ ਰਾਉਂਡ ਅਪ ਕਰਕੇ ਤੇ ਬੰਦ ਕੇਂਦਰੀ ਜੇਲ੍ਹ ਬਠਿੰਡਾ ਕਰਾਵਾਂਗੇ।